ਸਿਮਰਨ ਲਈ ਸਮਾਂ ਜਰੂਰ ਨਿਸ਼ਚਿਤ ਕਰੋ। ਪੂਜਨੀਕ guru ji। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਫ ਫਰਮਾਉਂਦੇ ਹਨ ਕਿ ਜੋ ਇਨਸਾਨ ਮਾਲਿਕ ਦੀ ਭਗਤੀ ਇਬਾਦਤ ਕਰਦਾ ਹੈ, ਉਸ ਦੀ ਯਾਦ ਵਿੱਚ ਤੜਫਦਾ ਹੈ, ਮਾਲਕ ਉਸ ਦੇ ਦਿਲੋਂ ਦਿਮਾਗ 'ਚ ਵਸ ਜਾਂਦਾ ਹੈ। ਉਹ ਮਾਲਕ ਤੋਂ ਇਹੀ ਮੰਗਦਾ ਹੈ ਕਿ ਉਸ ਨੂੰ ਹਮੇਸ਼ਾ ਮਾਲਕ ਦਾ ਦੀਦਾਰ ਹੁੰਦਾ ਰਹੇ। ਉਹ ਹਮੇਸ਼ਾ ਮਾਲਕ ਦੇ ਪਿਆਰ 'ਚ ਗੁਆਚਿਆ ਰਹੇ ਤੇ ਦੁਨੀਆ ਤੋਂ ਬੇਗਾਨਾ ਹੋ ਜਾਵੇ। ਉਹ ਇਹੀ ਦੁਆ ਕਰਦਾ ਹੈ ਕਿ ਹੇ ਅੱਲਾ, ਅਜਿਹਾ ਰਹਿਮੋ ਕਰਮ ਕਰ ਕਿ ਤੇਰੀ ਯਾਦ ਤੋਂ ਸਿਵਾਏ ਹੋਰ ਕੁਝ ਯਾਦ ਹੀ ਨਾ ਰਹੇ। ਈਰਖਾ, ਨਫ਼ਰਤ, ਦੂਈ ਦਵੈਤ ਲਈ ਕੋਈ ਥਾਂ ਨਾ ਬਚੇ। ਪੂਜਨੀਕ guru ji ਅੱਗੇ ਫਰਮਾਉਂਦੇ ਹਨ ਕਿ ਇਨਸਾਨ ਨੂੰ ਸਵੇਰੇ ਸ਼ਾਮ ਸਿਮਰਨ ਲਈ ਸਮਾਂ ਨਿਸ਼ਚਿਤ ਕਰਨਾ ਚਾਹੀਦਾ ਹੈ ਤੇ ਬਾਅਦ 'ਚ ਆਪਣੇ ਗੁਜ਼ਰੇ ਹੋਏ ਸਮੇਂ ਬਾਰੇ ਕੁਝ ਨਾ ਕੁਝ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਉਸਨੇ ਬੀਤੇ ਸਮੇਂ 'ਚ ਕਿੰਨੇ ਗਲਤ ਤੇ ਕਿੰਨੇ ਸਹੀ ਕਰਮ ਕੀਤੇ ਹਨ। ਜੋ ਗਲਤ ਕੀਤਾ ਹੈ ਉਸ ਨੂੰ ਆਉਣ ਵਾਲੇ ਸਮੇਂ ਲਈ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਚੰਗੀਆਂ ਆਦਤਾਂ ਅਪਣਾਉਣੀਆਂ ਚਾਹੀਦੀਆਂ ਹਨ। ਸਿਮਰਨ ਨਾਲ ਹੀ ਇਨਸਾਨ ਆਪਣੀਆਂ ਬੁਰਾਈਆਂ ਨੂੰ ਛੱਡ ਸਕਦਾ ਹੈ। ਸਿਮਰਨ ਕਰਕੇ ਇਨਸਾਨ ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡ ਦੇਵੇ ਤੇ ਚੰਗੀਆਂ ਆਦਤਾਂ ਨੂੰ ਦ੍ਰਿੜਤਾ ਨਾਲ ਅਪਣਾਏ ਤਾਂ ਮਾਲਕ ਆਪਣੀ ਦਇਆ ਮਿਹਰ ਉਸ ਇਨਸਾਨ ਤੇ ਜ਼ਰੂਰ ਕਰਦਾ ਹੈ। ਇਨਸਾਨ ਜੇਕਰ ਦੂਜਿਆਂ ਨੂੰ ਵੇਖ-ਵੇਖ ਕੇ ਸੜਦਾ ਭੁੱਜਦਾ ਰਹਿੰਦਾ ਹੈ ਤਾਂ ਉਹ ਆਪਣੀ ਭਗਤੀ, ਪਿਆਰ ਮੁਹੱਬਤ ਤੇ ਆਪਣੀ ਸੇਵਾ ਦਾ ਫਲ ਖਤਮ ਕਰ ਲੈਂਦਾ ਹੈ। ਫਿਰ ਤਕਲੀਫਾਂ, ਗਮ, ਚਿੰਤਾ, ਪਰੇਸ਼ਾਨੀਆਂ ਖੜ੍ਹੀਆਂ ਹੋ ਜਾਂਦੀਆਂ ਹਨ।
ਇਸ ਲਈ ਦੂਜਿਆਂ ਦੀਆਂ ਬੁਰਾਈਆਂ, ਉਹਨਾਂ ਦੇ ਗੁਨਾਹ ਨਹੀਂ ਵੇਖਣੇ ਚਾਹੀਦੇ, ਸਗੋਂ ਆਪਣੀਆਂ ਬੁਰਾਈਆਂ ਗੁਨਾਹਾਂ ਨੂੰ ਵੇਖੋ ਤੇ ਸਿਮਰਨ ਨਾਲ ਉਹਨਾਂ ਨੂੰ ਖਤਮ ਕਰਕੇ ਖੁਦ ਨੂੰ ਪਾਕ ਸਾਫ਼ ਬਣਾਓ। ਜਿੱਥੇ ਵੀ ਕੋਈ ਨਿੰਦਿਆ ਚੁਗਲੀ ਹੋਵੇ, ਉੱਥੋਂ ਕੰਨ ਹਟਾ ਲੈਣਾ ਚਾਹੀਦਾ ਹੈ, ਭਾਵ ਉਸ ਦੇ ਕੋਲ ਨਹੀਂ ਜਾਣਾ ਚਾਹੀਦਾ, ਕਿਉਂਕਿ ਨਿੰਦਿਆ ਚੁਗਲੀ ਤੁਹਾਡੀ ਕੀਤੀ ਹੋਈ ਸਾਰੀ ਭਗਤੀ ਨੂੰ ਤਬਾਹ ਕਰ ਦਿੰਦੀ ਹੈ। ਉਹ ਅਜਿਹੀਆਂ ਅਜਿਹੀਆਂ ਗੱਲਾਂ ਸੁਣਾਉਂਦੇ ਹਨ ਕਿ ਜ਼ਮੀਰ ਵੀ ਕੰਬ ਜਾਂਦਾ ਹੈ। ਤੇ ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਇਨਸਾਨ ਮਨ ਦਾ ਗੁਲਾਮ ਹੈ। ਪੂਜਨੀਕ ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਉਦੋਂ ਤੱਕ ਮਨ ਦਾ ਗੁਲਾਮ ਬਣਿਆ ਰਹਿੰਦਾ ਹੈ ਜਦੋਂ ਤੱਕ ਉਹ ਦਸਵੇਂ ਦੁਆਰ ਤੱਕ ਨਹੀਂ ਪਹੁੰਚ ਜਾਂਦਾ। ਦਸਵੇਂ ਦੁਆਰ ਪਹੁੰਚਣ ਮਗਰੋਂ ਮਨ ਤਾਂ ਪਾਣੀ ਭਰਨ ਲੱਗਦਾ ਹੈ। ਇਨਸਾਨ ਜੇਕਰ ਉਦੋਂ ਤੱਕ ਨਹੀਂ ਪਹੁੰਚ ਸਕਦਾ ਤਾਂ ਘੱਟੋ ਘੱਟ ਉਸ ਨੂੰ ਸਿਮਰਨ ਦਾ ਤਾਂ ਪੱਕਾ ਹੋਣਾ ਹੀ ਚਾਹੀਦਾ ਹੈ। ਭਾਵੇਂ ਸਿਮਰਨ 'ਚ ਮਨ ਲੱਗੇ ਜਾਂ ਨਾ ਲੱਗੇ, ਚਲੋ ਜਾਂ ਨਾ ਚੱਲੇ, ਪਰ ਘੱਟੋ ਘੱਟ ਅੱਧਾ ਘੰਟਾ ਸਿਮਰਨ ਲਈ ਨਿਸ਼ਚਿਤ ਜ਼ਰੂਰ ਕਰੋ। ਜੇਕਰ ਬੰਦ ਅੱਖਾਂ ਨਾਲ ਨੀਂਦ ਆਉਂਦੀ ਹੈ ਤਾਂ ਖੁੱਲ੍ਹੀਆਂ ਅੱਖਾਂ ਨਾਲ ਵੀ ਸਿਮਰਨ ਕੀਤਾ ਜਾ ਸਕਦਾ ਹੈ, ਪਰ ਅੱਧਾ ਘੰਟਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਜੋ ਇਨਸਾਨ ਸੰਤ ਪੀਰ ਫਕੀਰਾਂ ਦੇ ਬਚਨਾਂ ਨੂੰ ਸੁਣ ਕੇ ਮੰਨ ਲੈਂਦੇ ਹਨ, ਉਹ ਸੁੱਖ ਨੂੰ ਪ੍ਰਾਪਤ ਕਰ ਲੈਂਦੇ ਹਨ। ਇਸ ਲਈ ਇਨਸਾਨ ਨੂੰ ਮਾਲਕ ਦਾ ਨਾਮ ਜਪਣਾ ਚਾਹੀਦਾ ਹੈ, ਮਾਲਕ ਨੂੰ ਯਾਦ ਕਰਨਾ ਚਾਹੀਦਾ ਹੈ। ਇਨਸਾਨ ਜੇਕਰ ਅਜਿਹਾ ਕਰਦਾ ਹੈ ਤਾਂ ਸਾਰੇ ਗਮ, ਚਿੰਤਾ, ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਲੈਂਦਾ ਹੈ ਤੇ ਖੁਸ਼ੀਆਂ ਨਾਲ ਮਾਲਾ ਮਾਲ ਹੋ ਜਾਂਦਾ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।